ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਦੀਪਕ ਹਸਪੀਟਲ ਭਵਾਨੀਗੜ੍ਹ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਧਰਨਾ ਲਗਾਇਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਮਸਲਾ ਹੈ ਲੈ ਕੇ ਧਰਨਾ ਲਗਾਇਆ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਸਾਨ ਯੂਨੀਅਨ ਤੇ ਐਸਐਚਓ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਮੈਂ
ਬਾਪੂ ਜੀ, ਪਰਾਂ ਕਰੋ।
ਜਿਹੜੀ ਬੇਨਤੀ ਕਰਦਾ ਕਿ ਕੋਈ ਵੀ ਤੁਹਾਨੂੰ ਟਾਈਮ ਦਿੱਤਾ ਨਹੀਂ ਸੀ, ਤੁਸੀਂ ਡਿਊਟੀ ਸਾਹਿਬ ਦੇ ਦਫ਼ਤਰ ਆ ਜਾਓ। ਹਾਂ, ਜੇ ਨਾ ਹੱਲ ਹੋਇਆ ਬਹਿ ਜਾਓ, ਕੋਈ ਗੱਲ ਨਹੀਂ। ਆਪਾਂ ਇੱਕ ਵਾਰ ਗੱਲ ਤਾਂ ਕਰੀਏ ਨਾ।
ਹਾਂ ਸੇਵਕਾ,
ਜੇ ਤਾਂ ਅਸੀਂ ਸੁਣਦੇ ਨਹੀਂ ਤੁਹਾਡੀ, ਫਿਰ ਤਾਂ ਕਹੋ।
ਗੱਲ ਤਾਂ ਯਾਰ ਸੇਵਕ ਘਰ ਨੂੰ ਤਿਆਰ ਆ, ਉਰੇ ਲਾਲੇ ਦੇ ਆ ਕੇ ਕੀ ਡਾਕਟਰ ਉਰੇ ਯਾਰ ਬਾਹਰ ਨਹੀਂ ਆ ਸਕਦਾ?
ਬਾਪੂ ਜੀ, ਇੱਧਰ ਆਓ, ਇੱਧਰ ਇੱਧਰ ਇੱਧਰ, ਉਹ ਇੱਧਰ ਆਓ ਲਾਣੇਦਾਰ। ਆਈਡੀ ਤਿਆਰ ਕਰ ਫਟਾਫਟ।
ਉਰੇ ਅਸੀਂ ਡਾਕਟਰ ਤੇ ਅੰਦਰ ਬਾਹਰ 'ਚ ਬੈਠੇ ਅਸੀਂ ਕਲਾਰਾਂ ਤੋਂ ਚੱਲ ਕੇ ਆ ਗਏ, ਅੰਦਰ ਬਹਿ ਕੇ ਸਾਡੇ ਨਾਲ ਗੱਲ ਕਰ ਲੈਣਾ।
ਬਸ।
ਡਿਪਟੀ ਸਾਹਿਬ ਇੰਨੇ ਤੇ ਅੰਦਰ ਬਹਿ ਕੇ ਸਾਡੇ ਨਾਲ ਇੱਥੇ ਬਿਠਾ ਲਓ ਜੀ।
50 ਖੜਾ।
ਆਪਾਂ ਡੀ ਸਾਹਿਬ ਦੇ ਦਫ਼ਤਰ ਚੱਲਦੇ ਆਂ।
ਅਸੀਂ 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 ਬਿਲਕੁਲ ਗੱਲ ਸੁਣ ਲਓ ਜੀ, ਜਿਹੜੀ ਗੱਲ ਹੁਣ ਹਸਪੀਟਲ ਬਹਿ ਕੇ ਉਰੇ
ਅਸ਼ਵਨੀ, ਸਿੱਧੂ ਨੂੰ ਫੋਨ ਮਾਰ, ਕਹਦੇ ਆਓ ਜੀ ਉੱਥੇ ਫਟਾਫਟ ਪਹੁੰਚੋ, ਦੀਪਕ ਹਸਪੀਟਲ ਆਓ।
ਫਿਰ ਐਂ ਕਰੀਏ, ਆਪਾਂ ਆਹ ਖਾਲੀ ਕਰਕੇ ਆਪਾਂ ਬਾਹਰ ਬਹਿ ਜਾਈਏ। ਮੈਂ ਇੱਕ ਮਿੰਟ ਸਾਹਿਬ ਨੂੰ ਮੈਂ ਬੁਲਾ ਲੈਣਾ।
ਬਾਹਰ ਬਹਿ ਜਾਂਦੇ, ਅਸੀਂ ਤਾਂ ਬਹਿ ਜਾਂਗੇ ਸਾਹਿਬ, ਉੱਥੇ ਆਉਣ ਜਾਣ
ਬਾਈ, ਇੱਕ ਮਿੰਟ, ਕੋਈ ਗੱਲ ਨਹੀਂ, ਆਉਣ ਜਾਣ ਦਾ ਕੋਈ ਗੱਲ ਨਹੀਂ। ਆਹ ਸਰਵਿਸ ਰੋਡ ਤੇ ਤੁਸੀਂ ਜਿਹੜਾ ਹੈਗਾ ਬਾਹਰ ਸਾਈਡ ਤੇ ਬਹਿ ਜਾਓ, ਆਉਣ ਜਾਣ ਨੂੰ ਰਹਿ
ਬਾਹਰ ਬਹਿ ਜਾਂਦੇ, ਬਾਹਰ ਬਾਹਰ ਬਸਾ ਲਓ ਯਾਰ, ਸਾਰੇ ਕਿਸਾਨ ਭਰਾ ਬਾਹਰ ਆ ਜਾਓ ਨਾ, ਬਾਹਰ ਆਪਣਾ ਨਿੱਜੀ, ਆਪਾਂ ਬਾਹਰ ਬਹਿ ਸਕਦੇ ਹਾਂ, ਬਾਹਰ
ਕਿਉਂਕਿ ਇਹਨਾਂ ਦਾ ਇਹ ਨਿੱਜੀ ਹੈ ਕੋਈ।
ਸਾਨੂੰ ਇਹ ਵੀ ਹੈ ਜੀ। ਹਾਂ ਹਾਂ ਹਾਂ, ਫਿਰ ਇਹ ਵੀ ਹੈ ਸਾਨੂੰ।
ਕੋਈ ਗੱਲ
ਸਾਡਾ ਮਰੀਜ਼ ਦੇਖ ਲਓ ਜੀ ਤੁਸੀਂ, ਮਰੀਜ਼ ਤਾਂ ਦੇਖੋ ਜੀ,
ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਹਰ ਬੈਠੋ ਮਰੀਜ਼
ਬੱਚੇ ਦੀ ਪਲਾਸਟਿਕ ਦੀ ਪੜ੍ਹਾਈ ਹੈ, ਉਹ ਜਮਾ ਫੇਲ ਹੋ ਗਈ।
ਆਪਾਂ ਕਰਦੇ ਬੈਠ ਕੇ।
ਲੈਟਰਿੰਗ ਵਾਲੇ ਹੱਥ ਉਹ ਧੋਂਦਾ, ਚੱਕ ਕੇ ਉਹਨੂੰ ਨੂੰਹ ਪੁੱਤ ਬਿਠਾਉਂਦੇ ਨੇ। ਇਸ ਤਰ੍ਹਾਂ ਦਾ ਪੜਦਾ ਸੀ, ਇਲਾਜ ਕਰਾਇਆ ਸੀ ਵੀ ਸਾਡਾ ਬੰਦਾ ਤੁਰਦਾ ਹੋ ਜੇ, ਇਹ ਤਾਂ ਨਹੀਂ ਵੀ ਸਾਡੇ ਬੰਦੇ ਨੂੰ ਮਰਨੇ ਨੂੰ ਬਿਠਾ ਦੇ।
ਕੋਈ ਗੱਲ ਨਹੀਂ, ਆ ਜਾਓ ਯਾਰ ਬਾਈ, ਵੱਡੇ ਵੀਰ ਬਾਹਰ
ਬਿਲਕੁਲ ਯਾਰ, ਇਸ ਤਰ੍ਹਾਂ ਦਾ ਅਸੀਂ ਕਹਿੰਦੇ ਆ ਵੀ ਇਹ ਜਿਹੜਾ ਦੀਪਕ ਹਸਪਤਾਲ ਹੈ, ਇਹ ਸ਼ਰੇਆਮ ਗਲਤ ਹੈ। ਇੱਥੋਂ ਦਾ ਜਿਹੜਾ ਇੰਚਾਰਜ ਹੈ ਮੁਰਦਾਬਾਦ ਹੈ। ਇੱਥੋਂ ਦਾ ਜਿਹੜਾ ਦੀਪਕ, ਸਾਡਾ ਮਨ ਮੱਚਿਆ।
ਨਹੀਂ, ਆਪਾਂ ਕਿਸੇ ਚੀਜ਼ ਨੂੰ ਸ਼ੋਅ ਹੀ ਕਰਨਾ ਹੁੰਦਾ। ਆਪਾਂ ਜਦੋਂ ਆਪਣਾ ਮਸਲਾ ਹੱਲ ਹੋ ਰਿਹਾ, ਆਪਾਂ ਬੈਠ ਕੇ ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਭਰਾਵਾਂ ਨੂੰ ਮੈਂ ਇਸ ਲਈ ਲਾਇਆ ਸੀ, ਮੈਂ ਤੁਹਾਡੀ ਵੇਟ ਕਰਦਾ, ਤੁਸੀਂ ਉਰੇ ਆ ਗਏ। ਤੁਸੀਂ ਮੈਨੂੰ ਆਪ ਹੀ ਕਹਿੰਦੇ ਵੀ ਅਸੀਂ ਨਹੀਂ ਆਉਣਾ, ਮੈਂ ਆ ਜਾਣਾ ਤੁਹਾਡੇ ਕੋਲੇ। ਆਪਾਂ ਐਵੇਂ ਪਰੇਸ਼ਾਨ ਜਾਓਗੇ। ਦੇਖੋ, ਇਹ ਜਿਹੜੀ ਸਰਵਿਸ ਹੈ ਨਾ, ਸਾਡੇ ਭਵਾਨੀਗੜ੍ਹ ਦੇ ਵਿੱਚ ਇੱਕੋ ਹੀ ਹਸਪੀਟਲ ਹੈ ਇਹ ਆਪਣਾ, ਜਿੱਥੇ ਸਾਰੀ ਐਮਰਜੈਂਸੀ ਸਰਵਿਸ ਹੁੰਦੀ ਹੈ। ਠੀਕ ਹੈ। ਹੋ ਕੇ ਵੱਡਾ ਹਸਪੀਟਲ ਵੀ ਨਹੀਂ ਹੈਗਾ ਆਪਣੇ, ਤੇ ਕਾਫੀ ਪੇਸ਼ੈਂਟ ਆਉਂਦੇ ਨੇ। ਜੇ ਆਪਣੇ ਕਿਸੇ ਪੇਸ਼ੈਂਟ ਨਾਲ ਧੱਕਾ ਹੋਇਆ, ਆਪਾਂ ਵੀ ਸਾਰਾ ਕੁਝ
ਕੱਲ੍ਹ ਇਹਨਾਂ ਦੇ ਜਿਹੜੇ ਵਿੱਚ ਬੰਦੇ ਸੀ ਸਾਡੇ, ਉਹਨਾਂ ਨੇ ਮੀਟਿੰਗ ਦਿੱਤੀ।
ਯਾਰ ਤੁਸੀਂ ਛੱਡੋ, ਮੈਂ ਤੁਹਾਡੀ ਸਾਰੀ ਕਰ ਲੂੰਗਾ।
ਉਹ ਯਾਰ ਐ ਥੋੜਾ ਹੁੰਦਾ
ਨਹੀਂ, ਸਾਰੀ ਨਾ ਜੀ, ਸਾਰੀ ਸਾਰੀ ਨਾ ਛੱਡੋ, ਗੱਲ ਸੁਣ ਲਾ।
ਆਪਾਂ ਬੈਠ ਕੇ ਜਿਹੜੀ ਚੀਜ਼ ਨਾਲ ਗੱਲ
ਤੇ ਕੱਲ ਨੂੰ ਹੁਣ ਉਹਨਾਂ ਨੇ,
ਜਦੋਂ ਅਸੀਂ ਪਿਆਰ ਨਾਲ ਇਹਦੇ ਨਾਲ ਅੰਦਰ ਬਹਿ ਕੇ ਅਸੀਂ ਮਤਲਬ ਚਾਰ ਗੇੜੇ ਮਾਰ ਗਏ ਛੋਟੇ ਲਵੇ ਤਾਂ ਅਸੀਂ ਤਾਂ ਆਈਏ ਜੇ ਸਾਡੇ ਨਾਲ ਗੱਲਬਾਤ ਤੇ ਨਹੀਂ ਜਦੋਂ ਕਹਿੰਦੇ ਇਹ ਗੱਲ ਸੁਣਦਾ
ਤੁਸੀਂ ਸਾਡੇ ਕੋਲੇ ਆ ਜਾਂਦੇ। ਨਹੀਂ ਨਹੀਂ, ਹੁਣ ਵੀ ਤਾਂ ਜਦੋਂ ਤੁਸੀਂ ਤੇ ਰੋਕਿਆ, ਫਿਰ ਵੀ ਤਾਂ ਅਸੀਂ ਆਏ ਆ।
ਨਹੀਂ। ਤੁਸੀਂ ਤਾਂ ਨਹੀਂ ਆ, ਸਾਡਾ ਉੱਥੇ ਮਤਲਬ ਇਹ ਨਹੀਂ ਜੀ, ਸਾਡਾ ਦੇਖੋ ਕੰਮ ਹੈ ਹਸਪੀਟਲ ਵਾਲਾ, ਇਹਦੇ ਨਾਲ ਗੱਲ ਤੋਂ ਚੱਲ ਕੇ ਆ ਗਏ, ਉਰੋਂ ਨਹੀਂ ਅੰਦਰੋਂ ਨਿਕਲ ਸਕਦਾ।
ਤੁਹਾਨੂੰ ਮੈਂ ਘਰੇ ਬੁਲਾ ਰਿਹਾ ਸੀ, ਉੱਥੇ ਆ ਜਾਓ ਭਾਈ, ਚਾਹ ਬੈਠ ਕੇ ਪਿੰਡ ਗੱਲ ਕਰਦੇ।
ਕੀ ਗੱਲ, ਇੱਕ ਪਾਸੇ ਤਾਂ ਸਾਡਾ ਮਰੀਜ਼ ਮਰਨ ਕਿਨਾਰੇ ਪਿਆ, ਉਹ ਦੇਖੋ ਤਾਂ ਸਹੀ ਜਾ ਕੇ ਹਾਲਤ।
ਤੁਸੀਂ ਆਪਾਂ ਨੇ ਨਾ, ਕੋਈ ਨਹੀਂ, ਤੁਸੀਂ ਮਰੀਜ਼ ਨੂੰ ਐਡਮਿਟ ਕਰਾਓ, ਆਪਾਂ ਉਹਦਾ ਮੁਲਾਜ਼ਾ ਕਰਾ ਲੈਂਦੇ ਆ, ਜਿਹੜਾ ਹੋਊ ਆਪਾਂ ਉਹਦੀ ਕਾਰਵਾਈ ਕਰ ਦਿੰਦੇ ਹਾਂ।
ਐਡਮਿਟ ਕਿੱਥੇ ਕਰਾਈਏ ਜੀ?
ਹੋਰ ਕੀ ਹੈ?
ਐਡਮਿਟ ਤਾਂ ਚਾਰ ਗੇਲ ਕਰਾ ਲਿਆ ਜੀ, ਚਾਰ ਗੇਲ ਕਰਾ ਲਿਆ ਜੀ ਐਡਮਿਟ।
ਦੇਖੋ, ਨਾ ਤਾਂ ਮੈਂ ਡਾਕਟਰ ਹਾਂ, ਨਾ ਤੁਸੀਂ ਡਾਕਟਰ ਹੋ, ਠੀਕ ਹੈ ਨਾ?
ਅਸੀਂ ਡਾਕਟਰ ਇਸ ਤਰ੍ਹਾਂ ਜੀ, ਸਾਡੇ ਬੱਚੇ ਦੇ ਇਹਦੇ ਤੇ ਪਲੱਸ 2 ਦੀ ਪੜ੍ਹਾਈ ਕਰਦਾ, ਟੈਨਸ਼ਨ ਪੈ ਰਹੀ ਹੈ, ਘਰ ਵਾਲੀ ਤੇ ਟੈਨਸ਼ਨ ਪੈ ਰਹੀ ਹੈ।
ਆਪਾਂ ਹੈਲੋ
ਗੱਲ ਸੁਣ ਲਓ, ਚੰਗਾ ਭਲਾ ਤੁਰਿਆ ਫਿਰਦਾ, ਬਿਠਾ ਲਿਆ, ਹੁਣ ਉਹ ਮਰਨ ਕਿਨਾਰੇ ਬੈਠਾ।
ਹੈਲੋ ਹੈਲੋ, ਹਾਂ ਹਾਂਜੀ ਹਾਂਜੀ, ਉਹ ਬ੍ਰਦਰ, ਇਹਨਾਂ ਨੂੰ ਕਿਸੇ ਡਾਕਟਰ ਦੇ ਖਿਲਾਫ ਕੋਈ ਕਾਰਵਾਈ ਕਰਨੀ ਹੁੰਦੀ ਹੈ ਨਾ, ਕਾਨੂੰਨ ਮੁਤਾਬਕ ਅਸੀਂ ਐਸਐਮਓ ਤੋਂ ਬੋਰਡ ਬਣਵਾ ਲੈਂਦੇ ਹੁੰਦੇ ਹਾਂ। ਐਸਐਮਓ ਦੇ ਤਿੰਨ ਵੱਡੇ ਸੀਨੀਅਰ ਡਾਕਟਰ ਬੈਠਦੇ ਹੁੰਦੇ ਨੇ, ਉਹ ਇਹਦਾ ਦੇਖਣਗੇ ਵੀ ਇਹਦਾ ਕੀ ਇਹਨੇ ਗਲਤੀ ਕੀਤੀ ਹੈ ਡਾਕਟਰ ਨੇ, ਆਪਾਂ ਕਾਰਵਾਈ ਕਰ ਦਾਂਗੇ ਇਹਦੇ ਖਿਲਾਫ।
ਅਸੀਂ ਦਿਖਾ ਕੇ ਲਿਆਏ ਜੀ ਸਾਰਾ।
ਲਿਆਓ ਲਿਆਓ, ਦਿਖਾਓ ਮੈਨੂੰ ਰਿਪੋਰਟ, ਦਿਖਾਓ, ਲਿਆਓ ਦਿਖਾਓ।
ਆਹ ਦੇਖ ਲਓ ਜੀ ਸਾਰੇ ਐਸਐਮਓ ਤਾਂ ਅਸੀਂ ਜਾਣਦੇ ਹਾਂ ਜੀ, ਅਸੀਂ ਪਹਿਲਾਂ ਵੀ ਐਸਐਮਓ ਚੋਂ ਨਿਕਲ ਜਾਂਦੇ ਨੇ ਜੀ, ਇਹਦੀ ਕੋਈ ਚੱਕਰ ਨਹੀਂ।
ਫਿਰ ਯਾਰ ਆਪਾਂ ਤੁਸੀਂ
ਅਸੀਂ ਕੋਈ ਸਾਨੂੰ ਗੱਲ ਸੁਣ ਲਓ ਜੀ, ਸਾਨੂੰ
ਦੇਖੋ, ਕੋਈ ਡਾਕਟਰ ਹੀ ਦੱਸੂਗਾ ਨਾ ਵੀ ਕੀ ਫਾਲਟ ਹੋਇਆ।
ਯਾਰ ਪਰਾਂ
ਪੁਲਿਸ ਪ੍ਰਸ਼ਾਸਨ ਕਦੋਂ ਧਰਨੇ
ਫਰਮਾ ਚੱਲ ਰਹੀਆਂ ਨੇ, ਦਿਖਾ ਰਹੇ ਹਾਂ।
ਵੀਡੀਓ ਵਾਪਸ ਕਰ ਆ ਆਪਾਂ ਗੱਲ ਕਰਦੇ ਹਾਂ ਗੁਰਨਾਮ।
ਅੱਜ ਤਾਂ ਇਹਦੀ ਵੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ
ਹਸਪਤਾਲ ਮੁਰਦਾਬਾਦ,
ਮੁਰਦਾਬਾਦ
ਮੁਰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਦੀਪਕ ਹਸਪਤਾਲ ਮੁਰਦਾਬਾਦ, ਦੀਪਕ ਹਸਪਤਾਲ ਮੁਰਦਾਬਾਦ। ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ, ਮਰੀਜ਼ ਦੇ ਮੁਆਵਜ਼ੇ ਦੀ ਭਰਪਾਈ ਕਰਾ ਕੇ ਰਹਾਂਗੇ, ਮਰੀਜ਼ ਦੇ ਮੁਆਵਜ਼ੇ ਦੀ ਭਰਪਾਈ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਕਿਸਾਨਾਂ ਦਾ ਏਕਾ ਜਿੰਦਾਬਾਦ, ਦੀਪਕ ਹਸਪਤਾਲ ਮੁਰਦਾਬਾਦ, ਦੀਪਕ ਹਸਪਤਾਲ ਮੁਰਦਾਬਾਦ,
ਮੁਰਦਾਬਾਦ
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਮੁਰਦਾਬਾਦ। ਦੀਪਕਾ ਹਸਪਤਾਲ ਤੇ ਪਿੱਠ ਤੇ ਖੜਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਚਲਾ ਉਹ ਗੱਡੀ 'ਚ ਬੈਠਾ ਗਾ, ਨਾਲ ਲੈ ਕੇ ਆਇਆ, ਉਹਦੀ ਕੋਈ ਪਰਵਾਹ ਨਹੀਂ, ਲਵੇ ਲੱਗ ਪਿਆ ਸਿਵਿਆਂ ਦੇ, ਉਹਦੀ ਉਮਰ ਘਟਾਤੀ। ਕਿੰਨੇ ਸਾਲਾਂ ਦੀ ਉਮਰ ਸੀ ਉਹਦੀ, ਕਿਹਾ ਜਾ ਸਰੀਰ ਪਿਆ ਤੀ। ਲਾਲਚ ਦੇ ਵਿੱਚ ਆ ਗਏ। ਹਰ ਇੱਕ ਡਾਕਟਰ ਕਹਿੰਦਾ ਵੀ ਇੱਕ ਗੋਡਾ ਪਾਊਂ ਮੈਂ, ਇੱਕ ਪਾਊਂਗਾ ਭਾਈ 6 ਮਹੀਨਿਆਂ ਬਾਅਦ। ਐਡਾ ਲਾਲਚ ਚ ਆਏ, ਕਹਿੰਦਾ ਵੀ ਅਸੀਂ ਇਕੱਠੀ ਪਾ ਦਾਂਗੇ, ਅੱਧੀ ਪਾ ਦਾਂਗੇ, ਬਸ ਬਹਿ ਜਾਓ ਅੰਦਰ। 8 ਗ੍ਰਾਮ ਖੂਨ ਰਹਿ ਗਿਆ, ਉਹਨੂੰ ਛੁੱਟੀ ਦੇਤੀ, ਕਹਿੰਦਾ ਜਾਓ ਘਰੇ ਠੀਕ ਹੈ। ਕਹਿੰਦੇ ਉਹ ਤਾਂ ਡਾਕਟਰ ਅਮਰੀਕਾ ਗਿਆ ਹੋਇਆ, ਉਹਦਾ ਹੈ ਹੀ ਨਹੀਂ ਉਰੇ।
ਇੱਕ ਹਫਤਾ ਨਹੀਂ ਆਉਂਦਾ, ਲਮਕ ਲਮਕਈਆ ਕਰਦੇ ਨੇ। ਉਹਦੇ ਗੋਡਿਆਂ ਚੋਂ ਦੋਨਾਂ ਦੇ ਵਿੱਚੋਂ ਰੇਸਾ ਪੈ ਗਿਆ, ਪੀਕ ਪੈ ਗਈ ਅੰਦਰ, ਉਹਦੀ ਕੋਈ ਸੰਭਾਲ ਨਹੀਂ ਕੀਤੀ। ਹੋਰ ਪੈਸੇ ਭਰ ਦੋ ਕਹਿੰਦੇ, 18-18 ਹਜ਼ਾਰ, 20-20 ਹਜ਼ਾਰ ਦੁਬਾਰੇ ਹੋਰ ਭਰ ਲਿਆ, ਫੇਰ ਨਹੀਂ ਠੀਕ ਹੋਇਆ ਬੰਦਾ। ਚਾਰ ਆਪਰੇਸ਼ਨ ਕਰਕੇ ਡੇਢ ਮਹੀਨੇ ਦੇ ਵਿੱਚ ਗੋਡੇ, ਦੋਨੇ ਗੋਡਿਆਂ ਦੇ ਚਾਰ ਆਪਰੇਸ਼ਨ, ਫੇਰ ਵੀ ਨਹੀਂ ਗੋਡੇ ਠੀਕ ਹੋਏ। ਤੁਸੀਂ ਵੀਡੀਓ ਬਣਾ ਕੇ ਦੇਖੋ ਜੀ, ਟੈਸਟ ਦੇਖੋ, ਖਰਚੇ ਦੇਖੋ, ਬਿੱਲ ਦੇਖੋ। ਇੰਨਾ ਪੈਸਾ ਭਰ ਦੋ, ਇੰਨਾ ਪੈਸਾ ਭਰ ਦੋ ਕਰੀ ਜਾਂਦੇ ਨੇ। ਅੱਜ ਵੀ ਉਹਦੀ ਕੋਈ ਪਰਵਾਹ ਨਹੀਂ। ਉਹ ਮਰਨ ਕਰਾਲੇ ਮਰੀਜ਼ ਪਿਆ ਵਿਚਾਰਾ, ਉਹਦੀ ਕੋਈ ਪਰਵਾਹ ਨਹੀਂ। ਉਧਰ ਖੜਨ ਵਾਲੇ ਬਹੁਤ ਨੇ। ਹਸਪਤਾਲ 'ਚ ਨਾ ਵੜੋ, ਕਹਿੰਦੇ ਇਨਫੈਕਸ਼ਨ ਹੋ ਜੂਗੀ। ਉਹ ਜਿਹੜੇ ਮਰ ਰਹੇ ਨੇ ਇਨਫੈਕਸ਼ਨ ਨਾਲ, ਤੁਹਾਡੀ ਦਿੱਤੀ ਹੋਈ ਇਨਫੈਕਸ਼ਨ ਆ ਉਹ, ਤੁਸੀਂ ਨੇ ਦਿੱਤੀ ਆ ਹਸਪਤਾਲ 'ਚ ਉਹਨੂੰ ਮੌਤ ਆ, ਉਹਦੀ ਕੋਈ ਪਰਵਾਹ ਨਹੀਂ। ਇਹਨਾਂ ਨਾਲ ਇਨਫੈਕਸ਼ਨ ਹੋ ਜੂਗੀ, ਇਹਨਾਂ ਦੇ ਪੈਸਿਆਂ ਨਾਲ ਹੀ ਤਾਂ ਤੁਹਾਡੇ। ਸੋ ਭਰਾਵੋ, ਏਕਾ ਕਰਕੇ ਇਹਨਾਂ ਤੋਂ ਬਚਣ ਦੀ ਲੋੜ ਆ। ਧਮਕੀਆਂ ਵੀ ਬਹੁਤ ਕੁਝ ਕਰਨਗੇ ਇਹ। ਕਿੰਨੇ ਦਿਨ ਹੋ ਗਏ ਆਪਾਂ ਨੂੰ ਫਿਰਦਿਆਂ ਨੂੰ? 6 ਮਹੀਨੇ ਹੋ ਗਏ। 6 ਮਹੀਨਿਆਂ ਤੋਂ ਇਹਨਾਂ ਨਾਲ ਇਹਨਾਂ ਦੇ ਰੋਜ਼ ਇੱਥੇ ਗੇੜਾ ਵੀ ਭਾਈ ਬੰਦਾ ਦੇਖੋ, ਬੰਦਾ ਦੇਖੋ। 2 ਮਹੀਨੇ ਹੋ ਗਏ ਇਹਨਾਂ ਨੂੰ ਵੀ ਭਾਈ ਇਹਦੀ ਕੋਈ ਗੱਲਬਾਤ ਸਮਾਰੋ। ਲਾਰੇ ਲਾਉਂਦਿਆਂ ਨੂੰ ਕਦੇ ਫਲਾਣੇ ਨੂੰ ਆਜੋ ਜੀ, ਫਲਾਣੇ ਨੂੰ ਆਜੋ ਜੀ, ਦਿਨ ਦੇ ਕੇ ਫਿਰ ਮਿਲਣਾ ਨਹੀਂ, ਅੱਜ ਡਾਕਟਰ ਨਹੀਂ ਹੈਗਾ ਜੀ, ਅੱਜ ਆਓ ਨਹੀਂ। ਵੀ ਤੁਸੀਂ ਟਾਈਮ ਦਿੰਦੇ ਹੋ, ਤੁਹਾਨੂੰ ਪਤਾ ਨਹੀਂ ਹੈਗਾ ਜੀ ਡਾਕਟਰ ਹੈਗਾ ਕਿ ਨਹੀਂ ਹੈਗਾ। 3 ਦਿਨਾਂ ਦਾ ਪਹਿਲਾਂ ਟਾਈਮ ਦਿੰਦੇ ਹੋ ਵੀ ਪਰਸੋਂ ਨੂੰ ਆਡੇ ਕੋਲੇ। ਇਹੀ ਜਿਹੀਆਂ ਗੱਲਾਂ ਕਰ ਰਹੇ ਨੇ, ਫਿਰ ਆ ਗਾਹਾਂ ਦੀ ਗਾਹਾਂ ਗੱਲ ਵਧਾ ਰਹੇ ਨੇ। ਅਸੀਂ ਕਹੀ ਨਾ ਭਾਈ ਇਹ ਗੱਲ ਵੱਧਦੀ ਜਾਂਦੀ ਹੈ, ਮਰੀਜ਼ ਮੌਤ ਦੇ ਨੇੜੇ ਲੱਗਦਾ ਜਾਂਦਾ, ਪਰਿਵਾਰ ਔਖਾ ਹੋ ਰਿਹਾ, ਪਰਿਵਾਰ ਲੁੱਟਿਆ ਗਿਆ, 5.5 ਲੱਖ ਰੁਪਏ ਨੂੰ ਵੱਢਿਆ ਗਿਆ। ਵੀ ਉਹਦੀ ਕੋਈ ਪੁਕਾਰ ਸੁਣੋ, ਨਹੀਂ ਸੁਣੀ। ਅਣਸਰਦੇ ਦਾ ਤਲਲਾ, ਬਿਲਕੁਲ ਅਣਸਰਦੇ ਨੂੰ ਅਸੀਂ ਆ ਦਰੀ ਬਿਠਾ ਕੇ ਵਿਛਾ ਕੇ ਬੈਠੇ ਆ। ਜਦੋਂ ਜਮੀ ਸਾਡੇ ਹੱਥੋਂ ਗੱਲਾਂ ਲੰਘੀਆਂ ਸਾਰੀਆਂ, ਹੋਰ ਸਾਡੇ ਕੋਲੇ ਕੋਈ ਚਾਰਾ ਨਹੀਂ ਰਿਹਾ। ਸਾਡੇ ਬੰਦੇ ਮਰ ਰਹੇ ਨੇ, ਲੁੱਟ ਦਾ ਸ਼ਿਕਾਰ ਹੋ ਰਹੇ ਨੇ, ਤਾਂ ਧਰਨੇ ਲੱਗਦੇ ਨੇ। ਐਵੇਂ ਧਰਨਾ ਨਹੀਂ ਲੱਗਦਾ, ਵਿਹਲੇ ਨਹੀਂ ਹੈਗੇ, ਕੰਮਾਂ ਧੰਦੇ ਵਾਲੇ ਬੰਦੇ ਆ ਜਿਹੜੇ ਡੰਗਰ ਪਸ਼ੂ ਦੇ।
ਨਾਮ ਹੈ ਜੀ?
ਮੇਰਾ ਨਾਮ ਹੈ ਜੀ ਅਮਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਜ਼ਿਲ੍ਹਾ ਕਾਰਜਕਾਰੀ ਆਗੂ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਲੌਂਗੋਵਾਲ ਜੀ।
ਕੀ ਮਸਲਾ ਹੋਇਆ ਜਿਹੜਾ ਜੋ ਧਰਨਾ ਲਾਇਆ?
ਜਿਹੜਾ ਮਸਲਾ ਹੈ ਜੀ, ਇਹ ਸਾਡੇ ਮਰੀਜ਼ ਦੇ ਅਸੀਂ ਗੋਡੇ ਪਵਾਉਣ ਆਏ ਤੇ ਜੀ। ਜਦੋਂ ਗੋਡੇ ਪਵਾਉਣ ਆਏ, ਇਹਨਾਂ ਨੇ 2.5 ਲੱਖ ਤੇ ਸਾਡੀ ਹਰਜਿੰਦਰ ਸਿੰਘ।
ਕੀ ਨਾਂ ਸੀ ਮਰੀਜ਼ ਦਾ ਜੀ?
ਹਰਜਿੰਦਰ ਸਿੰਘ ਸਨ ਆਫ ਅਮਰ ਸਿੰਘ।
ਕਿਹੜਾ ਪਿੰਡ ਦਾ ਸੀ ਜੀ ਉਹ?
ਪਿੰਡ ਕਲਾਰਾਂ ਦਾ ਜੀ, ਕਲਾਰ ਖੁਰਦ।
ਠੀਕ ਹੈ ਜੀ।
ਹਾਂਜੀ, ਚੱਲ ਉਹਦਾ ਜਦੋਂ ਗੋਡੇ ਦਾ ਆਪਰੇਸ਼ਨ ਕਰਤਾ ਜੀ, ਜਿਹੜਾ ਪੰਜਵੇਂ ਛੇਵੇਂ ਦਿਨ ਛੁੱਟੀ ਦਿੱਤੀ ਤਾਂ ਉਹ ਗੋਡੇ 'ਚ ਮਤਲਬ ਪ੍ਰੋਬਲਮ ਆ ਗਈ, ਟਾਂਕੇ ਨਹੀਂ ਰਸਣ ਜੀ।
ਮੇਰਾ ਮੋਬਾਈਲ ਹੈ।
ਤਾਂ ਇਹਨਾਂ ਨੇ ਛੁੱਟੀ ਦੇਤੀ। ਡਾਕਟਰ ਸਾਹਿਬ ਨੇ ਪਟਿਆਲੇ ਤੋਂ ਆਉਂਦੇ ਨੇ ਜਿਹੜੇ ਗੋਡੇ ਪਾ ਕੇ ਗਏ ਤੇ ਉਹਨਾਂ ਨੇ ਦੀਪਕ ਸਿੰਗਲਾ, ਉਹਨਾਂ ਨੇ ਜਦੋਂ ਛੁੱਟੀ ਦੇਤੀ ਉਸ ਟਾਈਮ ਵੀ ਇਹਨਾਂ ਨੇ ਕਿਹਾ ਵੀ ਯਾਰ ਆਪਰੇਸ਼ਨ ਸੈੱਟ ਨਹੀਂ ਹੋਇਆ, ਵੀ ਗਲਤ ਹੋ ਗਿਆ। ਤਾਂ ਇਹਨਾਂ ਨੇ ਪੇਮੈਂਟ ਭਰਾ ਕੇ 10,000 ਰੁਪਇਆ ਹੋਰ ਦਵਾਈਆਂ ਦੀ, ਉਹਨੂੰ ਛੁੱਟੀ ਕਰਕੇ ਚੌਥੇ ਦਿਨ ਸੱਦ ਲਿਆ। ਚੌਥੇ ਦਿਨ ਉਹ ਤੇ ਇਨਫੈਕਸ਼ਨ ਹੋਰ ਵੱਧ ਗਈ। ਫਿਰ ਇਹਨਾਂ ਨੇ 5-4 ਦਿਨਾਂ ਦੀ ਫੇਰ ਦਵਾਈ ਦੇਤੀ। ਉਸ ਤੋਂ ਬਾਅਦ ਜਦੋਂ ਦੁਬਾਰੇ ਇਕੱਠ ਹੋਇਆ ਬੰਦੇ ਆਏ ਤਾਂ ਇਹਨਾਂ ਨੇ ਕਹਿਤਾ ਜੀ ਅਸੀਂ ਆਪਰੇਸ਼ਨ ਕਰ ਦਿੰਦੇ ਹਾਂ। ਇਹਨਾਂ ਨੇ ਵਿੱਚ ਪਾ ਲਿਆ ਹਰਬੰਸ ਡਾਕਟਰ ਜੀ, ਸਰਕਾਰੀ ਹਸਪੀਟਲ ਵਾਲਾ ਸੰਗਰੂਰ ਤੋਂ। ਉਹਨੇ ਵਿਸ਼ਵਾਸ ਦੇਤਾ ਵੀ ਆਪਰੇਸ਼ਨ ਮੈਂ ਕਰ ਦੂੰ। ਇਹਨਾਂ ਨੇ ਫੇਰ ਇਹਨਾਂ ਤੋਂ 20-30 ਹਜ਼ਾਰ ਰੁਪਇਆ ਭਰਾ ਕੇ ਫਿਰ ਆਪਰੇਸ਼ਨ ਕਰਤੇ। ਆਪਰੇਸ਼ਨ ਉਹ 23 ਅਕਤੂਬਰ ਨੂੰ ਬੰਦੇ ਨੂੰ ਇੰਨੀ ਇਨਫੈਕਸ਼ਨ ਵੱਧ ਗਈ, ਰਹੇ ਰੱਬ ਦਾ ਨਾਂ, 8 ਗ੍ਰਾਮ ਖੂਨ ਰਹਿ ਗਿਆ। ਤਾਂ ਇਹਨੇ ਗੋਲੀ ਲਾਤੀ, ਕਹਿੰਦਾ ਇਨਫੈਕਸ਼ਨ ਤੋਂ ਵੀ ਗੋਲੀ ਲਾਤੀ, ਖੂਨ ਦੀ ਵੀ ਗੋਲੀ ਲਾਤੀ।
ਖੂਨ ਨਹੀਂ ਚੜਾਇਆ ਉਹਨੂੰ ਜੀ?
ਖੂਨ ਚੜਾਇਆ ਨਹੀਂ, ਗੋਲੀ ਲਾਤੀ। ਉਸ ਤੋਂ ਬਾਅਦ 25 ਤਰੀਕ ਨੂੰ ਇਹ ਝੋਨਾ ਵੱਢਦਾ ਸੀ ਬਾਈ ਸੁਖਚੈਨ ਇਹਦਾ ਬੇਟਾ, ਇਹ ਘਰੇ ਬੇਹੋਸ਼ ਹੋ ਕੇ ਡਿੱਪਿਆ ਤਾਂ ਬਾਈਆਂ ਨੇ, ਗਵਾਂਢੀਆਂ ਨੇ ਚੱਕ ਕੇ ਇਹਨੂੰ ਡਾਕਟਰ ਜੁਆਇਨ ਦੇ ਲੈ ਕੇ ਗਏ।
ਡਾਕਟਰ ਜੈਨ ਦੇ ਸੰਗਰੂਰ ਲੈ
ਉੱਥੇ 1.25 ਲੱਖ ਰੁਪਈਆ ਲੱਗਿਆ ਜੀ, 10-15 ਦਿਨ ਦਾਖਲ ਰੱਖਿਆ। ਉਸ ਤੋਂ ਬਾਅਦ ਇਹਨਾਂ ਲਵੇ ਆਉਂਦੇ ਰਹੇ ਵੀ ਸਾਡਾ ਮਰੀਜ਼ ਠੀਕ ਨਹੀਂ ਜੀ, ਤੁਸੀਂ ਸਾਡੇ ਮਰੀਜ਼ ਦਾ ਕੋਈ ਜਾਂ ਤਾਂ ਹੀਲਾ ਕਰੋ ਜਾਂ ਸਾਡੀ ਪੇਮੈਂਟ ਕਰੋ, ਅਸੀਂ ਕਿਤੋਂ ਹੋਰ ਇਲਾਜ ਕਰਾਉਂਦੇ ਹੋ ਜੀ। ਤੁਹਾਡੀ ਅਣਗਹਿਲੀ ਕਾਰਨ ਇਹ ਸਾਡਾ ਮਰੀਜ਼ ਅੱਜ 40 ਕਿਲੋ ਦਾ ਰਹਿ ਗਿਆ, ਜਿਹੜਾ ਕਿ ਇੱਕ ਕੁਆਟਰ ਤੋਂ ਉੱਤੇ ਸੀ।
ਗੋਡਾ ਅਸੀਂ ਇੱਕ ਪਵਾਉਂਦੇ ਸੀ ਜੀ, ਧੱਕੇ ਨਾਲ ਦੋਏ
ਦੋ ਪਾਏ ਜੀ, ਅਸੀਂ ਇੱਕ ਪਵਾਉਂਦੇ।
ਦੋਏ ਪਾ ਕੇ ਹੁਣ ਇਹ ਸਾਰੀਆਂ ਗੱਲਾਂ ਦੇ ਬਾਵਜੂਦ ਪਰ ਵਾਰ ਨੂੰ ਸਾਨੂੰ ਇਹਨਾਂ ਨੇ ਟਾਈਮ ਦਿੱਤਾ ਵੀ 4 ਵਜੇ ਸੋਮਵਾਰ ਨੂੰ ਆ ਜਿਓ। ਕੱਲ ਅਸੀਂ 4 ਵਜੇ ਆਏ, ਇਹਨਾਂ ਨੇ ਸਾਡੀ ਗੱਲਬਾਤ, ਕਹਿੰਦੇ ਜੀ ਡਾਕਟਰ ਸਾਹਿਬ ਨਹੀਂ ਉਰੇ। ਡਾਕਟਰ ਸਾਹਿਬ ਉਰੇ ਤੇ ਸਾਨੂੰ ਅੱਕ ਕੇ ਸਾਡੇ ਸਾਰੇ ਪਰਿਵਾਰ ਤੇ ਟੈਨਸ਼ਨ ਪੈ ਰਹੀ ਹੈ। ਪਲੱਸ 2 ਚ ਪੋਤਾ ਪੜ੍ਹਦੇ, ਉਹ ਤੇ ਟੈਨਸ਼ਨ ਪੈ ਰਹੀ ਹੈ, ਨੂੰਹ ਤੇ ਟੈਨਸ਼ਨ ਪੈ ਰਹੀ ਹੈ। ਤੇ ਇਸ ਕਰਕੇ ਸਾਨੂੰ ਮਰੀਜ਼ ਨੂੰ ਮੁੱਦੇ ਨਾਲ ਰੱਖਦੇ ਹੋਏ ਫਿਰ ਸਾਨੂੰ ਪ੍ਰੋਗਰਾਮ ਅੱਕੇ ਹੋਇਆਂ ਨੂੰ ਦੇਣਾ ਪੈ ਗਿਆ, ਕੋਈ ਸਾਡਾ ਸ਼ੌਂਕ ਨਹੀਂ। ਹੁਣ ਆ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਸਾਡੇ ਤੇ ਧੱਕਾ ਕਰ ਰਿਹਾ ਹੈ, ਇਹਦੀ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ, ਕਿਉਂਕਿ ਅਸੀਂ ਕੋਈ ਭੀਖ ਨਹੀਂ ਮੰਗਣ ਆਏ। ਅਸੀਂ ਡਾਕਟਰ ਸਾਹਿਬ ਦੇ ਦਰ ਤੇ ਬਹਿ ਕੇ ਆਪਦੇ ਮਤਲਬ ਜਿਹੜੀ ਪੇਮੈਂਟ ਇਹਨੂੰ ਖੱਜਲ ਖੁਆਰ ਜਿਹੜਾ ਜੀ ਕੀਤਾ ਉਹ ਵੱਖਰਾ ਹੈ। ਹਜੇ ਸਾਡੇ ਰੁਪਈਏ ਲੱਗੀ ਜਾਂਦੇ ਨੇ, ਸਾਡਾ ਮਰੀਜ਼ ਤੰਗ ਹੈ। ਜੇ ਕੋਈ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ, ਜੇ ਸਾਡੇ ਕੋਈ ਮਰੀਜ਼ ਨੂੰ 19-21 ਹੋ ਗਈ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਵਿੱਚ ਖਿੱਚਾਂਗੇ, ਡਾਕਟਰ ਨੂੰ ਤਾਂ ਖਿੱਚਣਾ ਹੀ ਖਿੱਚਣਾ ਹੈ। ਇਹ ਪੁਲਿਸ ਪ੍ਰਸ਼ਾਸਨ ਧਿਆਨ ਕਰ ਲੇ ਕਿ ਹੁਣ ਸਾਨੂੰ ਬਾਹਰ ਕੱਢਿਆ ਗਿਆ, ਅਸੀਂ ਅੰਦਰ ਬੈਠਾਂਗੇ। 10 ਮਿੰਟਾਂ ਤੋਂ ਬਾਅਦ ਜੇ ਡਾਕਟਰ ਨੇ ਨਾ ਗੱਲ ਕਰੀ, ਜਿਹੜੀ ਸਾਡੇ ਤੇ ਡਾਂਗ ਫੇਰਨੀ ਉਹ ਫੇਰ ਲੇ।
ਤੁਹਾਨੂੰ ਡਾਕਟਰ ਕਹਿੰਦਾ ਕੀ ਹੈ ਜੀ?
ਡਾਕਟਰ ਸਾਡੇ ਨਾਲ ਗੱਲ ਹੀ ਕਰਨ ਨੂੰ ਤਿਆਰ ਨਹੀਂ ਜੀ।
ਕੀ ਕਹਿੰਦਾ ਕੀ ਹੈ ਤੁਹਾਨੂੰ?
ਕਹਿੰਦਾ ਕੀ ਆ, ਪੁਲਿਸ ਪ੍ਰਸ਼ਾਸਨ ਤੋਰਤਾ ਕਿ ਸਾਡੇ ਕੇ ਡੀਐਸਪੀ ਦੇ ਆ ਜਾਓ। ਡੀਐਸਪੀ ਦੇ ਸਾਡਾ ਕੀ ਮਤਲਬ?
ਠੀਕ ਹੈ।
ਗੱਲਬਾਤ ਸਾਡੀ ਡਾਕਟਰ ਨਾਲ ਹੈ, ਡੀਐਸਪੀ ਦੇ ਸਾਡਾ ਕੀ ਕੱਟਾ ਵੇ ਹੈ।
ਕਲਾਰਪੁਰ ਦਾ ਜੀ, ਬੀਕੇਯੂ ਏਕਤਾ ਆਜ਼ਾਦ ਦਾ ਮੈਂ ਜ਼ਿਲ੍ਹਾ ਆਗੂ ਹਾਂ ਜੀ।
ਕੀ ਗੱਲ ਹੋਈ ਹੈ?
ਗੱਲ ਤਾਂ ਜੀ ਇਹਨਾਂ ਨੇ ਕਈ ਮਹੀਨੇ ਪਹਿਲਾਂ ਸਰਦਾਰ ਸਾਹਿਬ ਦਾ ਇਲਾਜ ਕਰਨ ਵਾਸਤੇ ਦਾਖਲ ਕਰ ਲਿਆ ਜੀ ਇੱਥੇ, ਤੇ ਗੱਲ ਹੋਈ ਸੀ ਇਹਨਾਂ ਦੀ 2.5 ਲੱਖ ਚ ਜੀ। ਪਹਿਲਾਂ ਇਹਨਾਂ ਨੇ ਪਹਿਲਾਂ ਕਿਸੇ ਗੋਡੇ ਗਾਡੇ ਦਾ ਕਿਸੇ ਦਾ ਆਪਰੇਸ਼ਨ ਵੀ ਨਹੀਂ ਕਰਿਆ, ਪਹਿਲੇ ਹੀ ਆਪਰੇਸ਼ਨ ਸੀ ਇਹਨਾਂ ਦਾ।
ਇੱਕ ਗੋਡਾ ਦਿਖਾਉਣਾ ਸੀ।
ਉਹ ਜਦੋਂ ਉਹਨਾਂ ਨੇ ਗੋਡੇ ਦਾ ਆਪਰੇਸ਼ਨ ਕਰਿਆ ਜੀ, ਉਹ ਸੈਟਿੰਗ ਨਹੀਂ ਆਈ। ਉਸ ਤੋਂ ਬਾਅਦ ਉਹ ਫੁੱਲ ਗਿਆ ਜੀ ਗੋਡਾ। ਇਹਨਾਂ ਨੇ ਦੁਬਾਰੇ ਉਹ ਸਾਫ਼ ਕਰਕੇ ਦੁਬਾਰੇ ਕਰਤਾ ਜੀ। ਫੇਰ ਦੂਸਰਾ ਜੀ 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 ਦੋਵੇਂ ਗੋਡੇ।
ਆ ਬਜ਼ੁਰਗ ਕਿੱਥੇ ਨੇ ਜਿਹੜਾ ਬੋਲ ਰਹੇ ਆ ਜਾਓ। ਅੱਛਾ।
ਪੈਸੇ ਪੂਸੇ ਅਸੀਂ ਤੁਹਾਡੇ ਤੋਂ ਮੰਗਦੇ ਨਹੀਂ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਵੀ ਸਾਡੇ ਮਾਪੇ ਚੱਲਦੇ ਹੋ ਜਾਣ। ਪਰ ਇਹਨਾਂ ਨੇ ਜਦੋਂ ਇਹ ਸਾਡਾ ਜਿਹੜਾ ਮਰੀਜ਼ ਹੈ ਇਹ ਵੱਢ ਕੇ ਧਰਤਾ ਜੀ। ਅਸੀਂ ਇਹਨਾਂ ਨਾਲ ਮੀਟਿੰਗਾਂ ਕਰਦੇ ਰਹੇ ਵੀ ਜਾਨੀ ਸਾਡੇ ਤੇ ਪੈ ਗਿਆ ਭਾਈ, ਮਾਲੀ ਤੁਸੀਂ ਝੱਲੋ। ਇਹ ਸਾਨੂੰ ਮੀਟਿੰਗ ਤੇ ਮੀਟਿੰਗ ਦੇਣ ਲੱਗ ਗਏ ਤੇ ਸਾਡੇ ਪ੍ਰਧਾਨ ਜੀ ਕੱਲ ਆਏ ਸੀ, ਇਹਨਾਂ ਨੇ ਕੱਲ ਦੀ ਮੀਟਿੰਗ ਦਿੱਤੀ। ਕੱਲ ਉਹ ਖਿੱਚ ਗਏ ਤਾਂ ਇਹ ਲੁਕ ਗਏ ਜੀ ਉਹਨਾਂ ਨੂੰ ਦੇਖ ਕੇ। ਅੱਜ ਸਾਨੂੰ ਇਮੀਡੀਏਟਲੀ ਆਉਣਾ ਪੈ ਗਿਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਭਾਈ ਸਾਡੇ ਮਰੀਜ਼ ਦੀ ਭਰਪਾਈ ਹੋ ਜੇ, ਜਿੰਨਾ ਸਾਡਾ ਖਰਚਾ ਹੋਇਆ ਉਹ ਸਾਡਾ ਦੇ ਦੇਣ, ਬਸ ਗੱਲ ਨਿਬੜਦੀ ਹੈ ਜੀ।
ਹਸਪੀਟਲ ਦੇ ਕੋਈ ਮੁਲਾਜ਼ਮ ਡਾਕਟਰ ਨਹੀਂ ਤੁਹਾਨੂੰ ਤਿਆਰ ਹੈਗੇ ਤੁਹਾਡੇ ਕੋਲ?
ਨਾ, ਬਿਲਕੁਲ ਨਹੀਂ ਸੁਣਦੇ ਜੀ।
ਕੀ ਕਹਿੰਦੇ ਨੇ ਜੀ?
ਉਹ ਤਾਂ ਗੱਲ ਹੀ ਨਹੀਂ ਕਰਦੇ ਜੀ। ਉਹ ਤਾਂ ਕਹਿੰਦੇ ਵੀ ਕੀ ਕਹਿ ਸਕਦੇ ਆ ਜੀ, ਸਾਡਾ ਤਾਂ ਬਸ ਉਹ ਗਾਹਾਂ ਦੀ ਗਾਹਾਂ ਛੋਟੇ ਮੋਟੇ ਕੋਈ ਪੇਸ਼ੈਂਟ ਉਹ ਗੱਡੀ ਦੇ ਵਿੱਚ ਬੈਠੇ ਆ ਜੀ।
ਪੇਸ਼ੈਂਟ ਕਿੱਥੇ ਹੈ ਜੀ ਹੁਣ ਇਸ ਟਾਈਮ?
ਹੈ ਬਾਈ, ਉਹ ਗੱਡੀ 'ਚ ਪਿਆ ਗਾ। ਆਈ ਦਾ ਪਵਾਇਆ ਸੀਗਾ ਆਪਦਾ ਆਪ ਮਾਰ ਲੂਗਾ, ਉਹ ਤੋਂ ਵੀ ਗਿਆ। ਸਾਰੀ ਉਮਰ ਸਾਨੂੰ ਉਹਨੂੰ ਚੱਕਦਾਰ ਸਾਨੂੰ ਕਰਨੀ ਪਊ।
ਕੀ ਨਾਮ ਹੈ ਜੀ?
ਹਰਜਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਕਲਾਰ ਖੁਰਦ।
ਕੀ ਗੱਲ ਹੋਈ ਹੈ ਜੀ?
ਗੋਡੇ ਪਵਾਏ ਤੇ ਜੀ 6 ਮਹੀਨੇ ਹੋ ਗਏ।
ਠੀਕ ਹੈ ਜੀ।
ਪਵਾਏ ਦਾ ਇਹ ਵੀ ਆਦੀ ਫਸਟ ਵਧੀਆ ਕਰੀ ਜਾਵਾਂਗੇ। ਮੈਂ ਤਾਂ ਉਹਦਾ ਮੰਜੇ 'ਤੇ, ਮੈਂ ਤਾਂ ਵੈਲਡਰ ਵੀ ਮੰਜੇ 'ਚ ਹੀ ਕਰ ਦਾਂਗਾ।
ਠੀਕ ਹੈ ਜੀ।
ਮੈਂ ਤਾਂ ਤੁਰੇ ਸਾਰਾ, ਮੈਂ ਤਾਂ ਮੇਰਾ ਸਰੀਰ ਜਮੀ ਛਕਾਤਾ ਇਹਨਾਂ ਨੇ।
ਅੱਛਾ ਜੀ।
ਹਾਂਜੀ, ਮੈਂ ਤਾਂ ਬੇਕਾਰ ਕਰਤਾ ਇਹਨਾਂ ਨੇ।
ਹਾਂ, ਤੇ ਹੁਣ ਕੀ ਕਹਿੰਦੇ ਨੇ ਡਾਕਟਰ ਸਾਹਿਬ, ਕੀ ਗੱਲ ਕਹਿੰਦੇ ਨੇ?
ਹੈ ਜੀ?
ਡਾਕਟਰ ਸਾਹਿਬ ਕੀ ਗੱਲ ਕਹਿੰਦੇ ਨੇ ਤੁਹਾਨੂੰ?
ਡਾਕਟਰ ਸਾਹਿਬ ਉੱਥੇ ਬੈਠੇ ਨੇ ਮੁੰਡੇ ਸਾਡੇ, ਉਹਨੂੰ ਪਤਾ ਗਾ, ਮੈਨੂੰ ਇੰਨਾ ਨਹੀਂ ਪਤਾ ਗਾ। ਮੈਂ ਤਾਂ ਘਰੋਂ ਲੈ ਕੇ ਆਇਆ ਅੱਜ ਮੁੰਡਾ।
ਕਿੰਨਾ ਚਿਰ ਹੋ ਗਿਆ ਜੀ ਆਪਰੇਸ਼ਨ ਕਰਾਏ ਨੂੰ?
6 ਮਹੀਨੇ ਹੋ ਗਏ ਜੀ।
ਤੇ ਡਾਕਟਰ ਕੀ ਕਹਿੰਦਾ ਤੁਹਾਨੂੰ, ਆਉਂਦੇ ਰਹੇ ਹੋ ਟੈਸਟ?
ਆਉਂਦੇ ਰਹੇ ਹਾਂ ਜੀ, ਬਸ ਦੇਖ ਕੇ ਜੇ ਮੋੜਨੇ ਤੇ ਦਵਾਈ ਜੀ ਦੇਤੀ ਹੈ, ਫਲਾਣਾ ਹੋ ਜੂ, ਧਮਕਾ ਹੋ ਜੂ।
ਠੀਕ ਹੈ ਜੀ।
ਹਾਂ, ਕੁਛ ਨਹੀਂ ਹੋਇਆ ਹੈਗਾ। ਆਹ ਗੋਡਾ ਦੇਖ, ਦੋ ਦੋ ਵਾਰੀ ਆਪਰੇਸ਼ਨ ਹੋ ਗਿਆ। ਆਹ ਗੋਡਾ ਟੇਢਾ ਜੜਤਾ, ਟੇਢਾ ਆਹ ਗੋਡਾ ਜੀ। ਦੇਖੋ ਡਾਕਟਰ ਕਹੇ ਜਿਹੇ ਨੇ।
ਓਕੇ। ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਡਾਕਟਰ ਆਯੂਸ਼ ਜੈਨ ਹੈ ਜੀ। ਮੈਂ ਐਮਐਸ ਆਰਥੋਪੈਡਿਕਸ ਦਾ ਡਾਕਟਰ ਹੈਗਾ।
ਠੀਕ ਹੈ। ਇਹ ਕੀ ਮਸਲਾ ਹੋਇਆ ਜਿਹੜੇ, ਕੀ ਮਸਲਾ ਸੀ ਜਿਹੜਾ ਅੱਜ?
ਇੱਕ ਸਾਡੇ ਕੋਲ ਮਰੀਜ਼ ਆਏ ਸੀ ਜੀ ਗੋਡਿਆਂ ਦੀ ਪ੍ਰੋਬਲਮ ਨਾਲ, ਮਿਸਟਰ ਹਰਜਿੰਦਰ ਸਿੰਘ, ਅਤੇ 4 ਅਕਤੂਬਰ ਨੂੰ ਇਹਨਾਂ ਨੂੰ ਆਪਾਂ ਐਡਮਿਟ ਕਰਕੇ 5 ਅਕਤੂਬਰ 2024 ਦੇ ਦੋਨੋਂ ਗੋਡੇ ਦਾ ਆਪਰੇਸ਼ਨ ਕੀਤਾ ਸੀਗਾ। ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ 4-5 ਦਿਨ ਤੋਂ ਬਾਅਦ ਇਹਨਾਂ ਨੂੰ ਘਰੇ ਛੁੱਟੀ ਕਰਕੇ ਭੇਜਤਾ ਸੀਗਾ ਅਤੇ ਫੋਲੋ ਅਪ 'ਤੇ ਆਉਂਦੇ ਰਹੇ ਸਾਡੇ ਕੋਲ ਅਤੇ ਫੋਲੋ ਅਪ 'ਤੇ ਇਹਨਾਂ ਦੇ ਇੱਕ ਗੋਡੇ 'ਚੋਂ ਥੋੜ੍ਹਾ ਜਿਹਾ ਮਤਲਬ ਰੇਸ਼ਾ ਵਗ ਰਿਹਾ ਸੀ, ਰੇਸ਼ਾ ਵੀ ਨਹੀਂ, ਥੋੜ੍ਹਾ ਜਿਹਾ ਪਾਣੀ ਦਾ, ਮਤਲਬ ਖੂਨ ਦਾ ਜਾਂ ਪਾਣੀ ਦਾ ਬਹਾਵ ਆ ਰਿਹਾ ਸੀ, ਰਸਾਵ ਆ ਰਿਹਾ ਸੀਗਾ। ਅਤੇ ਆਪਾਂ ਇਹਨਾਂ ਨੂੰ ਪਹਿਲਾਂ ਐਂਟੀਬਾਇਓਟਿਕ ਦਵਾਈਆਂ ਦੇ ਕੇ ਕੋਸ਼ਿਸ਼ ਕੀਤੀ ਕਿ ਉਹ ਠੀਕ ਹੋ ਜਾਏ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਕਿ ਇਹਨਾਂ ਥੋੜ੍ਹੀ ਗੋਡੇ ਦੀ ਸਫਾਈ ਕਰਨੀ ਪੈਣੀ ਹੈ ਅਤੇ ਆਪਾਂ ਫਿਰ ਉਹਨਾਂ ਦਾ ਦੁਬਾਰਾ ਆਪਰੇਟ ਕਰਕੇ ਉਹ ਗੋਡੇ ਦੀ ਸਫਾਈ ਕੀਤੀ ਹੈ ਅਤੇ ਉਸ ਤੋਂ ਬਾਅਦ ਉਹ ਹੁਣ ਇਨਫੈਕਸ਼ਨ ਬਿਲਕੁਲ ਠੀਕ ਹੈਗੀ, ਠੀਕ ਹੈ। ਅਤੇ ਇਹਨਾਂ ਨੂੰ ਆਪਰੇਸ਼ਨ ਦੇ ਪਹਿਲੇ ਆਪਰੇਸ਼ਨ ਦੇ ਦੌਰਾਨ ਵੀ ਇਹਨਾਂ ਨੂੰ ਸਮਝਾਇਆ ਸੀਗਾ ਕਿ ਆਪਰੇਸ਼ਨ ਦੇ ਦੌਰਾਨ ਕੀ ਕੀ ਕੰਪਲੀਕੇਸ਼ਨਸ ਹੋ ਸਕਦੀਆਂ। ਇਹਨਾਂ ਦੀ ਸਾਰੀ ਕੰਸੈਂਟ ਆਪਾਂ ਪ੍ਰੋਪਰ ਲੈ ਕੇ ਇਹਨਾਂ ਤੋਂ ਦਸਤਖਤ ਲਿੱਤੇ ਸੀ, ਸਮਝਾਇਆ ਸੀਗਾ ਕਿ ਹਰੇਕ ਆਪਰੇਸ਼ਨ ਦੇ, ਕਿਸੇ ਵੀ ਤਰ੍ਹਾਂ ਆਪਰੇਸ਼ਨ ਦੇ ਥੋੜ੍ਹੇ ਥੋੜ੍ਹੇ ਰਿਸਕ ਹੋ ਸਕਦੇ, 1 ਤੋਂ 3% ਚਾਂਸ ਹੁੰਦੇ ਹੈਗੇ ਆ ਅਤੇ ਉਹ ਪ੍ਰੋਬੇਬਿਲਿਟੀ ਇਹਨਾਂ ਨੂੰ ਸਮਝਾਈ ਸੀਗੀ। ਉਸ ਤੋਂ ਬਾਅਦ ਫਿਰ ਇਹਨਾਂ ਜਿਹੜੇ ਵੀ ਕੰਪਲੀਕੇਸ਼ਨ ਆਈ, ਅਸੀਂ ਉਹਨਾਂ ਨੂੰ ਡੀਲ ਕੀਤਾ।
ਉਸ ਤੋਂ ਬਾਅਦ ਹੁਣ ਇਨਫੈਕਸ਼ਨ ਵਾਲਾ ਪਾਰਟ ਬਿਲਕੁਲ ਠੀਕ ਹੈਗਾ। ਹੁਣ ਉਸ ਤੋਂ ਬਾਅਦ ਇਨਫੈਕਸ਼ਨ ਤੋਂ ਬਾਅਦ ਇਹਨਾਂ ਦੇ ਗੋਡੇ 'ਚ ਥੋੜ੍ਹੀ ਜਿਹੀ ਲਚਕ ਰਹਿ ਗਈ ਹੈ, ਇਨਸਟੇਬਿਲਿਟੀ ਜਿਹਨੂੰ ਕਹਿੰਦੇ ਹੈਗੇ ਆ, ਉਹ ਲਿਗਾਮੈਂਟ ਦੇ ਕਾਰਨ ਹੁੰਦਾ ਹੈਗਾ। ਉਹ ਪ੍ਰੋਬਲਮ ਉਹਨਾਂ ਦੀ ਹਜੇ ਵੀ ਹੈਗੀ। ਹੁਣ ਇਹਨਾਂ ਦੀ ਹੁਣ ਆਏ ਹੈਗੇ ਆ ਡਿਮਾਂਡ ਲੈ ਕੇ ਹੁਣ ਪਿਛਲੇ ਲਾਸਟ ਵੀਕ 'ਚ ਕਿ ਸਾਡਾ ਆਪਰੇਸ਼ਨ ਦੋਨਾਂ ਗੋਡਿਆਂ ਦਾ ਠੀਕ ਨਹੀਂ ਹੋਇਆ ਅਤੇ ਉਹਦੀ ਕੰਪਨਸੇਸ਼ਨ ਉਹ ਚਾਹੁੰਦੇ ਸਾਡੇ ਤੋਂ।
ਇਹ ਦੋਨੇ ਗੋਡਿਆਂ ਦੇ ਆਪਰੇਸ਼ਨ ਇੱਕ ਦਿਨ ਕੀਤਾ ਸੀ?
ਹਾਂਜੀ।
ਉਹ ਕਹਿ ਰਹੇ ਨੇ ਕਿ ਦੂਜੀ ਗੋਡਾ ਬਿਲਕੁਲ ਠੀਕ ਸੀ ਕਿ ਆਪਰੇਸ਼ਨ ਡਾਕਟਰ ਸਾਹਿਬ ਨੇ ਵੀ
ਨਹੀਂ, ਉਹ ਤਾਂ ਇਹੋ ਜਿਹਾ ਕੁਛ ਵੀ ਨਹੀਂ ਹੈ ਜੀ। ਉਹ ਤਾਂ ਸਾਡੇ ਰਿਕਾਰਡ ਹੈਗਾ, ਸਾਡੇ ਕੋਲ ਪ੍ਰੀ ਆਪਰੇਟਿਵ ਐਕਸਰੇ ਹੈਗੇ ਹੈ। ਠੀਕ ਹੈ, ਜਦੋਂ ਆਏ ਇਹ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਮਰੀਜ਼ ਆਇਆ ਚੱਲ ਕੇ ਆਇਆ ਸੀ, ਉਹ ਬਿਲਕੁਲ ਗੱਲ ਗਲਤ ਹੈ। ਸਹਾਰੇ ਨਾਲ, ਵਾਕਰ ਨਾਲ ਚੱਲਦੇ, ਸੋਟੀ ਨਾਲ ਚੱਕ ਕੇ ਆਉਂਦੇ ਸੀਗੇ। ਪਹਿਲਾਂ ਦੋਨੋਂ ਗੋਡੇ ਇਹਨਾਂ ਦੇ ਖਰਾਬ ਸੀ।
ਸਰ, ਕਿਸ ਤਰ੍ਹਾਂ ਦੀ ਕੰਪਨਸੇਸ਼ਨ ਮੰਗ ਰਹੇ ਆ ਜੀ ਮਰੀਜ਼?
ਉਹ ਤਾਂ ਕਹਿੰਦੇ ਸਾਡਾ ਸਾਰਾ ਜਿੰਨਾ ਵੀ ਖਰਚਾ ਹੈ ਸਾਨੂੰ ਰਿਟਰਨ ਕਰੋ।
ਨਹੀਂ ਸਰ, ਹੁਣ ਤੁਰ ਸਕਦੇ, ਤੁਰ ਫਿਰ ਨਹੀਂ ਸਕਦੇ ਉਹ?
ਦੇਖੋ, ਵਿਦ ਵਾਕਰ ਜਦੋਂ ਦੁਬਾਰਾ ਆਪਰੇਸ਼ਨ ਕਰਕੇ ਆਏ, ਵਿਦ ਵਾਕਰ ਸਪੋਰਟ ਚੱਲ ਰਹੇ ਸੀ। ਉਹਨਾਂ ਨੂੰ ਪ੍ਰੀਕੋਸ਼ਨਸ ਵੀ ਦੱਸੀਆਂ ਸੀਗੀਆਂ ਇਹਨਾਂ ਨੂੰ ਕੀ ਕੀ ਰੱਖਣੀ ਹੈ ਅਤੇ ਉਹਨਾਂ ਨੂੰ ਐਕਸਰਸਾਈਜ਼, ਫਿਜ਼ੀਓਥੈਰੇਪੀ ਵੀ ਦੱਸੀ ਸੀਗੀ। ਇਹ ਆਪ ਮੰਨਦੇ ਆ ਕਿ ਇਹਨਾਂ ਨੇ ਪ੍ਰੀਕੋਸ਼ਨ ਨਹੀਂ ਰੱਖੀ ਗਈ। ਬਾਪੂ ਜੀ ਨੇ ਇੱਕ ਵਾਰੀ ਘਰੇ ਇਹਨਾਂ ਨੂੰ ਚੱਕਰ ਆ ਕੇ ਗਿਰੇ ਹੈ। ਜਿਹੜਾ ਗੋਡਾ ਮੋੜਨ ਦਾ ਇਹਨਾਂ ਨੂੰ ਪਰਹੇਜ਼ ਦੱਸਿਆ ਸੀ, ਉਹ ਨਹੀਂ ਰੱਖ ਪਾਏ। ਗੋਡਾ ਇੱਕਦਮ ਝਟਕੇ ਨਾਲ ਮੁੜਿਆ ਹੈਗਾ, ਇਹ ਗੱਲ ਉਹ ਮੰਨਦੇ ਆ। ਉਹਨੂੰ ਡਿਨਾਈ ਕਰੀ ਜਾਣ, ਉਹਦਾ ਹੁਣ ਉਹਦਾ ਨਹੀਂ।
ਪੇਸ਼ੈਂਟ ਦੀ ਹੁਣ ਕਿੰਨੀ ਉਮਰ ਹੈ?
ਤਕਰੀਬਨ ਮੈਨੂੰ ਲੱਗਦਾ 60 60 62 ਸਾਲ ਦੀ ਉਮਰ ਹੈ।
ਸਰ, ਅਗਰ ਗੱਲ ਕਰੀਏ 6 ਮਹੀਨੇ ਹੋ ਚੁੱਕੇ ਨੇਗੇ, ਕੋਈ ਵੀ ਫਰਕ ਨਾ ਪੈਣਾ, ਇੱਕ ਆਪਦੇ ਆਪ 'ਚ ਵੀ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਨਾ। ਇਹ ਕਹਿੰਦੇ ਵੀ ਸਾਨੂੰ 6 ਦਿਨ ਤੱਕ ਤਾਂ ਇਹਨਾਂ ਨੇ ਛੁੱਟੀ ਨਹੀਂ ਦਿੱਤੀ ਕਿ ਤੁਸੀਂ ਹਸਪੀਟਲ
ਵੀ ਸਰਕਾਰੀ ਹਸਪੀਟਲ 'ਚ ਦੂਜੇ ਦਿਨ ਤੀਜੇ ਦਿਨ?
ਨਹੀਂ, ਇੱਦਾਂ ਤਾਂ ਕੋਈ ਨਹੀਂ ਹੈ ਜੀ। 5 ਤੋਂ 6 ਦਿਨ ਦੇ ਐਂਟੀਬਾਇਓਟਿਕ ਦਾ ਕੋਰਸ ਹੁੰਦਾ, ਆਪਾਂ ਦਿੱਤਾ ਹੈਗਾ ਉਹ ਤਾਂ ਐਂਟੀਬਾਇਓਟਿਕ।
ਸਰਕਾਰੀ 'ਚ ਤਾਂ ਦੂਜੇ ਤੀਜੇ ਦਿਨ ਛੁੱਟੀ ਕਰ ਦਿੰਦੇ ਨੇ।
ਨਹੀਂ, ਉਹ ਤਾਂ ਹਰੇਕ ਦੇਖੋ ਹਸਪੀਟਲ ਦੇ ਆਪਣੇ ਪ੍ਰੋਟੋਕੋਲ ਹੁੰਦੇ ਆ, ਕਿੰਨੀ ਦੇਰ ਐਂਟੀਬਾਇਓਟਿਕ, ਕਿੰਨੀ ਦੇਰ ਆਬਜ਼ਰਵੇਸ਼ਨ, ਕਿੰਨੀ ਦੇਰ ਐਡਮਿਟ ਰੱਖਣਾ ਹੈਗਾ। ਉਹ ਕੋਈ ਫਿਕਸ ਪੀਰੀਅਡ ਨਹੀਂ ਹੈਗਾ ਟਾਈਮ।
ਸਰ, ਮੇਨ ਕਾਰਨ ਕਿ ਕੇਅਰ ਨਹੀਂ ਕੀਤੀ ਉਹਨਾਂ ਨੇ, ਕਾਰਨ?
ਹਾਂਜੀ।
ਕਾਰਨ ਕੀ ਹੈ, ਰੀਜ਼ਨ ਕੀ ਹੈ ਕਿ ਕੇਅਰ ਨਹੀਂ ਕੀਤੀ ਉਹਨਾਂ ਨੇ?
ਦੇਖੋ, ਪ੍ਰੀਕੋਸ਼ਨਸ ਵੀ ਹੋ ਸਕਦੇ, ਮਲਟੀਪਲ ਫੈਕਟਰਸ ਹੁੰਦੇ ਆ, ਤਾਂ ਕੋਈ single factor single out ਕਰਨਾ ਉਹ ਬੜਾ ਮੁਸ਼ਕਿਲ ਹੈ, ਉਹ ਕੋਈ ਵੀ ਨਹੀਂ ਦੱਸ ਸਕਦਾ।
ਸਰ, ਅਗਰ ਗੱਲ ਕਰੀਏ ਆਪਰੇਸ਼ਨ ਤੁਹਾਨੂੰ ਹੁਣ ਤੱਕ ਗੋਡਿਆਂ ਦੇ ਕਿੰਨੇ ਕੁ ਕਰ ਚੁੱਕੇ ਹੋ ਹਸਪੀਟਲ 'ਚ?
ਕਰੰਟ ਦੇਖੋ, ਮੇਰਾ ਪਰਸਨਲੀ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ, ਮੋਰ ਦੈਨ 150 ਤੋਂ 200 ਗੋਡੇ ਤੋਂ ਮੈਂ ਜ਼ਿਆਦਾ ਬਦਲ ਚੁੱਕਿਆ।
ਪੂਰੇ ਹਸਪੀਟਲ 'ਚ?
ਹਾਂਜੀ।
ਪੂਰੇ ਹਸਪੀਟਲ 'ਚ?
ਇਸ ਹਸਪੀਟਲ 'ਚ ਬਸ, ਸਾਰੇ ਹਸਪੀਟਲ ਮਿਲਾ ਕੇ ਦੱਸ ਰਿਹਾ ਜੀ।
ਨਹੀਂ, ਉਰੇ ਦੇ ਹਸਪੀਟਲ 'ਚ ਕਿੰਨੇ ਕਰੇ ਹੁਣ ਤੱਕ ਤੁਹਾਨੂੰ?
ਦੇਖੋ, ਇਹ ਫਿਗਰ ਮੈਂ ਚੈੱਕ ਕਰਨਾ ਪਏਗਾ, ਮੈਂ ਤੁਹਾਨੂੰ ਦੱਸਦਾ।
ਜਦੋਂ ਤੁਸੀਂ ਉਹਨਾਂ ਨੇ ਕਰੀ ਹੈ, ਉਦੋਂ ਧਿਆਨ ਨਹੀਂ ਦਿੱਤਾ ਹੈਗਾ ਵੀ ਉਹ ਕਹਿੰਦੇ ਵੀ ਪਹਿਲਾ ਆਪਰੇਸ਼ਨ ਕਰਿਆ ਸੀ ਸਾਡਾ ਗੋਡੇ ਦਾ?
ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ।
ਸਰ, ਤੁਸੀਂ ਪ੍ਰਾਈਵੇਟ ਆ ਰਹੇ ਹੋ ਇਸ ਹਸਪੀਟਲ ਦੇ ਵਿੱਚ?
ਹਾਂਜੀ।
ਸਾਡੇ ਇਸ ਹਸਪੀਟਲ 'ਚ ਇਹ ਪੈਨਲ
ਮੈਂ ਸ਼ੁਰੂ ਇੰਪੈਨਲ ਤੇ
ਤੁਸੀਂ ਬਾਤ
ਠੀਕ ਹੈ ਜੀ।
ਤੇ ਸਰ, ਕਿਸ ਤਰ੍ਹਾਂ ਦਾ ਕੀ ਉਹਦਾ ਕੀ ਸੌਰਟ ਆਊਟ ਨਿਕਲਿਆ ਜੀ?
ਨਹੀਂ, ਹਜੇ ਗੱਲਬਾਤ ਚੱਲ ਰਹੀ ਹੈ, ਮੈਨੂੰ ਇਹਦੇ ਬਾਰੇ ਪੂਰੀ ਡਿਟੇਲ ਨਹੀਂ ਹਜੇ ਪਤਾ। ਜਦੋਂ ਵੀ ਹੋ ਰਹੀ ਉਹ ਪੁਲਿਸ ਵਾਲੇ ਗੱਲ ਕਰ ਰਹੇ ਹੈਗੇ ਜੀ ਪ੍ਰਸ਼ਾਸਨ ਨਾਲ, ਜਿਵੇਂ ਵੀ ਹੋਏਗਾ ਮੈਂ ਤੁਹਾਨੂੰ ਦੱਸ।
ਠੀਕ ਹੈ ਜੀ।
ਮੇਰਾ ਨਾਮ ਡਾਕਟਰ ਦੀਪਕ ਸਿੰਘ ਹੈ, ਮੈਂ ਇਸ ਹਸਪੀਟਲ ਦਾ MD ਹੈਗਾ।
ਠੀਕ ਹੈ ਡਾਕਟਰ ਸਾਹਿਬ, ਕੀ ਮਾਮਲਾ ਕੀ ਹੈ ਸਰ?
ਮਾਮਲਾ ਜਿਵੇਂ ਤੁਹਾਨੂੰ ਡਾਕਟਰ ਸਾਹਿਬ ਨੇ ਵੀ ਸ਼ੇਅਰ ਕੀਤੀ ਹੈ ਇਹ ਚੀਜ਼ ਵੀ ਸਾਡੇ ਹਸਪੀਟਲ ਦੇ ਵਿੱਚ 4 ਅਕਤੂਬਰ ਨੂੰ ਪੇਸ਼ੈਂਟ ਹਰਜਿੰਦਰ ਸਿੰਘ ਦਾਖਲ ਹੋਏ ਸੀ। ਉਹਨਾਂ ਦਾ ਪ੍ਰੋਪਰ ਜਿਹੜਾ ਵਰਕਅਪ ਹੁੰਦਾ ਇੱਕ ਗੋਡੇ ਬਦਲਣ ਦੇ ਲਈ, ਉਹ ਵਰਕਅਪ ਕਰਨ ਤੋਂ ਬਾਅਦ ਹੀ ਉਹਨਾਂ ਦਾ ਉਹ ਆਪਰੇਸ਼ਨ ਦੇ ਲਈ ਕੰਸੈਂਟ ਲਏਗੀ, ਜਿਸ ਦੇ ਵਿੱਚ ਪੇਸ਼ੈਂਟ ਨੂੰ ਅਤੇ ਉਹਨਾਂ ਦੇ ਬੱਚਿਆਂ ਨੂੰ ਵੀ, ਉਹਨਾਂ ਦਾ ਜਿਹੜਾ ਬੇਟਾ ਹੈ, ਸਾਰਾ ਸਮਝਾਇਆ ਗਿਆ ਵੀ ਇਸ ਆਪਰੇਸ਼ਨ ਦੇ ਇਹ ਇਹ ਰਿਸਕ ਹੋ ਸਕਦੇ ਹਨ, ਜੋ ਕਿ ਸਾਡੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਲਿਟਰੇਚਰ ਦੇ ਵਿੱਚ ਨੋਟ ਡਾਊਨ ਨੇ। ਚਲੋ ਉਹ ਪੇਸ਼ੈਂਟ ਨੂੰ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ 5 ਦਿਨ ਬਾਅਦ ਛੁੱਟੀ ਹੋ ਗਈ ਸੀ, ਉਹਨਾਂ ਨੇ ਘਰੇ ਖਿਆਲ ਨਹੀਂ ਰੱਖਿਆ। ਦੇਖੋ, ਉਸ 'ਤੇ ਮੈਂ ਕਮੈਂਟ ਨਹੀਂ ਕਰ ਸਕਦਾ। ਹਾਂ, ਜਿਵੇਂ ਪੇਸ਼ੈਂਟ ਦਾ ਉਹ ਕਹਿ ਰਹੇ ਨੇ ਵੀ ਹਾਂ ਉਹਨਾਂ ਦਾ ਮਤਲਬ ਚੱਲਣ 'ਚ ਪ੍ਰੋਬਲਮ ਆ ਰਹੀ ਹੈ, ਤਾਂ ਇਹ ਹੋ ਸਕਦਾ ਕਿਉਂਕਿ ਇਹ ਰਿਟਨ ਨੇ, ਕੰਪਲੀਕੇਸ਼ਨਸ ਲਿਖੀਆਂ ਹੋਈਆਂ ਨੇ, ਕੋਈ ਸਿਆਣੀ ਉਮਰ ਹੈ, ਕਈ ਵਾਰੀ ਨਹੀਂ ਠੀਕ ਆਉਂਦਾ। ਬਸ ਉਹ ਸਾਡੀ ਤਾਂ ਇਹੀ ਹੈ ਵੀ ਉਹ ਅੱਜ ਇਹ ਹਸਪੀਟਲ 'ਚ ਆ ਕੇ ਜਿਸ ਤਰੀਕੇ ਨਾਲ ਉਹ ਫੋਰਸਫੁਲੀ ਐਂਟਰ ਕਰੇ ਨੇ ਅਤੇ ਉਹਦੇ ਨਾਲ ਰੂਟੀਨ ਦੇ ਵਿੱਚ ਜਿਹੜੇ ਸਾਡਾ ਟਰੀਟਮੈਂਟ ਚੱਲ ਰਿਹਾ ਪੇਸ਼ੈਂਟਸ ਦਾ, ਮੇਰੇ ਐਜ਼ ਅ ਹਸਪੀਟਲ ਐਡਮਿਨਿਸਟ੍ਰੇਟਰ ਹੋਣ ਦੇ ਨਾਤੇ ਉਹਦੇ ਵਿੱਚ ਇੰਟਰਫੇਰੈਂਸ ਹੋ ਰਹੀ ਹੈ। ਇਹਦੇ ਨਾਲ ਜੋ ਪੇਸ਼ੈਂਟ ਸਾਡੇ ਕੋਲ ਆਲਰੇਡੀ ਐਡਮਿਟਡ ਨੇ, ਉਹ 'ਚੋਂ ਕੁਛ ਬੱਚੇ ਵੀ ਹੈ ਜਿਹੜੇ ਕ੍ਰਿਟੀਕਲ ਹੈ, ਕੁਛ ਬੜੇ ਹੈ ਜੋ ਕ੍ਰਿਟੀਕਲ ਹੈ, ਉਹਨਾਂ 'ਤੇ ਵੀ ਅਸਰ ਪੈ ਸਕਦਾ। ਸਾਨੂੰ ਟਰੀਟਮੈਂਟ ਡਿਲੀਵਰ ਕਰਨ 'ਚ ਵੀ ਪ੍ਰੋਬਲਮ ਆ ਸਕਦੀ ਹੈ।
ਬਿਲਕੁਲ, ਤੁਹਾਡੇ ਹਸਪੀਟਲ 'ਚ ਪਹਿਲਾਂ ਵੀ ਐਵੇਂ ਦੇ ਆਪਰੇਟ ਚੱਲਦੇ ਰਹਿੰਦੇ ਨੇ ਆਪਰੇਸ਼ਨ?
ਬਿਲਕੁਲ ਚੱਲਦੇ ਰਹਿੰਦੇ ਨੇ ਜੀ। ਸਾਡੇ ਬੁੱਕਸ ਨੇ, ਸਾਡੇ ਜਿਹੜਾ MRD section ਹੁੰਦਾ ਇੱਕ ਹਰ ਹਸਪੀਟਲ ਦਾ, ਜੋ ਉਹਦੇ ਵਿੱਚ ਸਾਡੀਆਂ ਸਾਰੀਆਂ ਫਾਈਲਸ ਮੇਨਟੇਨ ਨੇ, ਜਿੱਥੇ ਸਾਡੇ ਕੋਲੇ ਪ੍ਰੋਪਰ ਜਿਹੜਾ ਹੈਗਾ ਰਿਕਾਰਡ ਮੇਨਟੇਨਡ ਹੈ ਵੀ ਅਸੀਂ ਆਰਥੋਪੈਡਿਕ ਡਿਪਾਰਟਮੈਂਟ ਸਾਡਾ ਇੱਕ ਫੁੱਲ ਫਲੈਜ ਚੱਲ ਰਿਹਾ ਇੱਥੇ।
ਲੇਕਿਨ ਸਰ, ਉਹ ਤੁਹਾਡੇ ਤੇ ਦੋਸ਼ ਲਗਾ ਰਹੇ ਨੇ ਵੀ ਇਹਨਾਂ ਨੇ ਪਹਿਲੀ ਵਾਰੀ ਆਪਰੇਸ਼ਨ ਕਰਿਆ, ਸਾਡੇ ਪੇਸ਼ੈਂਟ ਤੇ ਟੈਸਟ ਕਰ ਰਹੇ ਇਹਨਾਂ ਨੇ ਵੀ ਗੋਡਿਆਂ ਦਾ।
ਦੇਖੋ, ਇਹਦੇ ਵਿੱਚ ਇਹ ਉਹਨਾਂ ਦੇ ਦੋਸ਼ ਨੇ, ਮੈਂ ਕੁਛ ਨਹੀਂ ਕਹਿ ਸਕਦਾ। ਇਹ ਇੱਕ ਅਗਰ ਇਹ ਜਾਂਚ ਦਾ ਵਿਸ਼ਾ ਬਣਦਾ, ਅਸੀਂ ਉਹਦੇ ਵਿੱਚ ਪ੍ਰਸ਼ਾਸਨ ਜਿਵੇਂ ਵੀ ਕਹੂਗਾ ਅਸੀਂ ਆਪਦੀ ਸਪੋਰਟ ਦੇਣ ਲਈ ਤਿਆਰ ਹਾਂ।
ਸਰ, ਇਸ ਤੋਂ ਪਹਿਲਾਂ ਕਿੰਨੇ ਵਾਰੀ ਗੋਡੇ ਬਦਲ ਚੁੱਕੇ ਨੇ ਇਹਨਾਂ ਤੋਂ?
ਇਹ ਜੇ ਵੀ ਕੋਈ ਕਿਤੇ ਸਾਡੇ ਤੋਂ ਮੰਨਿਆ ਜਾਊਗਾ, ਸਾਡੇ ਕੋਲ ਸਾਰੇ ਰਿਕਾਰਡ ਹੈ। ਮੈਂ ਇਸ ਸਟੇਜ 'ਤੇ ਤੁਹਾਨੂੰ ਇਹ ਚੀਜ਼ ਨਹੀਂ ਦੱਸ ਸਕਦਾ, ਜਦੋਂ ਕਦੇ ਇਸ ਚੀਜ਼ ਦਾ ਮੌਕਾ ਆਏਗਾ।
ਜਾਣੀ ਕਿ ਕਰੇ ਨੇ ਪਹਿਲਾਂ?
ਬਹੁਤ ਕਰਿਆ ਜੀ।
ਤੇ ਬਾਕੀ ਡਿਮਾਂਡਸ ਕੀ ਆ ਉਹਨਾਂ ਦੀ, ਹੁਣ ਕੀ ਗੱਲਬਾਤ ਕਰਦੇ?
ਚਲੋ, ਇਸ ਟਾਈਮ ਪ੍ਰਸ਼ਾਸਨ ਜਿਹੜਾ ਹੈ ਉਹ ਉਹਨਾਂ ਨੂੰ ਪੈਸੀਫਾਈ ਕਰਨ 'ਚ ਜਾਂ ਵੀ ਉਹਨਾਂ ਨੂੰ ਸਮਝਾਉਣ ਦੇ ਵਿੱਚ ਲੱਗਿਆ ਹੋਇਆ ਹੈ। ਅਸੀਂ ਵੀ ਕੋਸ਼ਿਸ਼ ਇਹੀ ਕੀਤੀ ਵੀ ਚਲੋ ਠੀਕ ਹੈ, ਅਗਰ ਬਜ਼ੁਰਗ ਨੇ ਜਿਹੜੇ ਉਹ ਹਾਲੇ ਪ੍ਰੋਪਰਲੀ ਨਹੀਂ ਚੱਲ ਪਾ ਰਹੇ, ਵੀ ਅਸੀਂ ਜੋ ਮੈਡੀਕਲ ਹੈਲਪ ਅਸੀਂ ਦੇ ਸਕਦੇ ਹਾਂ, ਜੋ ਐਜ਼ ਅ ਕਲੀਨੀਸ਼ੀਅਨ ਆਰਥੋਪੈਡਿਸ਼ਨ ਦੇ ਸਕਦੇ ਹਾਂ ਜਾਂ ਐਜ਼ ਅ ਹਸਪੀਟਲ ਜੋ ਅਸੀਂ ਆਪਣੇ ਬੈਸਟ ਆਫ ਅਸੀਂ ਕਰ ਸਕਦੇ ਹਾਂ, ਉਹ ਕਰਨ ਲਈ ਤਿਆਰ।
ਕਿੰਨਾ ਕਿੰਨਾ ਖਰਚਾ ਹੈ ਸਰ ਇਹਨਾਂ ਦੇ ਆਪਰੇਸ਼ਨ ਤੇ ਜੋ ਬਜ਼ੁਰਗਾਂ ਦਾ ਕੀਤਾ ਗਿਆ?
ਕਰੀਬਨ ਉਹਦੇ ਵਿੱਚ ਅਸੀਂ ਸਾਡੇ ਕੋਲ ਪ੍ਰੋਪਰ ਬਿਲਸ ਹੈ, ਇਹਨਾਂ ਨੂੰ ਵੀ ਪ੍ਰੋਵਾਈਡ ਕੀਤੇ ਹੋਏ ਹੈ। ਅਰਾਊਂਡ ਜੇ ਕਹੀਏ ਤਾਂ 2,48,000 ਦੇ ਕਰੀਬ ਦੇ ਟੋਟਲ ਬਿੱਲ ਸੀ, ਜਿਹਦੇ ਵਿੱਚੋਂ ਕਰੀਬਨ ਇੰਪੋਰਟਡ ਜਰਮਨ ਇੰਪਲਾਂਟ ਅਸੀਂ ਇਹਨਾਂ ਦਾ ਪ੍ਰੋਪਰ ਬਿੱਲ ਰੇਜ਼ ਮਤਲਬ ਪਾਇਆ ਸੀ, ਉਹਦਾ ਕਰੀਬਨ 1.60 ਲੱਖ ਦਾ, 1,60,000 ਦਾ ਉਹਦਾ ਹੀ ਖਰਚਾ ਸੀ। ਬਾਕੀ ਸਾਡੇ ਕੰਜ਼ਿਊਮੇਬਲ ਹੈ, ਸਰਜਨ ਦੀ ਫੀਸ ਹੈ, ਐਨਸਥੀਸੀਆ ਦੀ ਫੀਸ ਹੈ, ਹਸਪੀਟਲ ਦਾ ਸਟੇ ਹੁੰਦਾ ਜੀ।
ਜਿਹੜੇ ਸਰਜਨ ਉਹਨਾਂ ਪਰਮਾਨੈਂਟ ਹੁੰਦੇ ਨੇ ਆਪਣੇ ਕੋਲ ਇੱਕ ਆਪਰੇਸ਼ਨ ਵੇਲੇ ਹੀ?
ਨਹੀਂ ਜੀ, ਪਰਮਾਨੈਂਟ ਡੇਲੀ ਆਉਂਦੇ ਆ।
ਠੀਕ ਹੈ ਜੀ।
ਔਰ ਇਹਨਾਂ ਦਾ ਵੀ ਇਲਾਜ ਜੋ ਹੈ, ਜੋ ਇਹਨਾਂ ਦੀ ਡਰੈਸਿੰਗਸ ਹੁੰਦੀਆਂ ਰਹੀਆਂ ਰੋਜ਼, ਜੋ ਉਹਨਾਂ ਨੂੰ ਦੇਖ ਦੇਖ ਰੇਖ ਸੀ, ਉਹ ਡਾਕਟਰ ਸਾਹਿਬ ਦੀ ਨਿਗਰਾਨੀ 'ਚ ਰੋਜ਼ ਹੁੰਦਾ ਰਿਹਾ।
ਠੀਕ ਹੈ ਜੀ।
ਹਾਂਜੀ, thank you.
Sir, ਕੋਈ ਹਸਪੀਟਲ 'ਚ ਮਸਲਾ ਸੀ, ਧਰਨਾ ਲੱਗ ਰਿਹਾ, ਕੀ ਗੱਲ ਹੈ, ਕੀ ਮਸਲਾ?
ਅੱਜ ਦੀਪਕ ਹਸਪੀਟਲ ਦੇ ਬਾਹਰ ਕਿਸਾਨ ਯੂਨੀਅਨ ਵੱਲੋਂ ਇੱਕ ਪ੍ਰੋਟੈਸਟ ਜਿਹਾ ਕੀਤਾ ਗਿਆ ਸੀਗਾ। ਇੱਕ ਬਜ਼ੁਰਗ ਦੀ ਇੱਥੇ ਟ੍ਰੀਟਮੈਂਟ ਹੋਈ ਸੀ, ਉਹਦੇ ਸਬੰਧ 'ਚ ਕੋਈ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਸੀ। ਉਹਨਾਂ ਨੂੰ ਡਾਊਟ ਸੀ ਵੀ ਇਹਦਾ ਟ੍ਰੀਟਮੈਂਟ ਜਿਹੜਾ ਪ੍ਰੋਪਰ ਤਰੀਕੇ ਨਾਲ ਨਹੀਂ ਹੋਇਆ।
ਇਹਦੇ ਸੰਬੰਧ ਵਿੱਚ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ ਹੈ ਤੇ ਇਹਦੇ ਨਾਲ ਵੀ ਗੱਲ ਕੀਤੀ ਹੈ। ਉਹ ਅਸੀਂ ਉਹਨਾਂ ਦੀ ਇੱਕ ਡੇਟ ਫਿਕਸ ਕਰ ਲਈ ਹੈ ਅਸੀਂ ਤੇ ਥੋੜ੍ਹੇ ਦਿਨਾਂ 'ਚ ਹੀ ਇਹਨਾਂ ਦਾ ਮੈਟਰ ਅਸੀਂ ਉਹਨੂੰ ਕਾਨੂੰਨੀ ਤੌਰ 'ਤੇ ਜੇ ਐਮੀਕੇਬਲੀ ਜਿਵੇਂ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕਿਵੇਂ ਲੱਗਦਾ, ਕੋਈ ਮਸਲਾ ਜਾਂ ਕੋਈ ਬਾਹਲਾ ਕ੍ਰਿਟੀਕਲ ਤਾਂ ਨਹੀਂ ਹੈ? ਜਿਵੇਂ ਉਹਨਾਂ ਰੋਲ ਕਹਿ ਰਿਹਾ ਜਾਂ ਸੀ ਸਾਡਾ ਬਜ਼ੁਰਗ ਬਹੁਤ ਹਾਲਤ ਗੰਭੀਰ ਹੈ ਜਾਂ ਹੋਰ, ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਇਹ ਡਾਕਟਰ ਸਾਹਿਬ ਦੱਸ ਸਕਦੇ ਨੇ ਜਾਂ ਕੋਈ ਸੀਨੀਅਰ ਡਾਕਟਰ ਜਿਹੜੇ ਨੇ, ਐਸਐਮਓ ਸਾਹਿਬ ਦੀ ਇਨਕੁਆਇਰੀ ਦੱਸ ਸਕਦੀ ਹੈ। ਐਜ਼ ਏ ਲੇਮੈਨ ਜੋ ਉਹ ਕਹਿ ਰਹੇ ਨੇ, ਡਾਕਟਰ ਸਾਹਿਬ ਦੀ ਆਪਣੀ ਵਧੀਆ ਵਰਸ਼ਨ ਹੈ, ਉਹ ਵੀ ਕਹਿੰਦੇ ਨੇ ਵੀ ਅਸੀਂ ਪ੍ਰੋਪਰ ਇਲਾਜ ਕੀਤਾ ਇਹਦਾ। ਇਸ ਚੀਜ਼ ਦਾ ਫੈਸਲਾ ਪੁਲਿਸ ਨਹੀਂ ਕਰ ਸਕਦੀ ਹੈਗੀ। ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਹੈ ਜ਼ਰੂਰ ਕਾਰਵਾਈ ਕਰਾਂਗੇ।
ਸਰ, ਜੋ ਕਿਸਾਨਾਂ ਦੇ ਵੱਲੋਂ ਪ੍ਰੋਟੈਸਟ ਲਗਾਇਆ, ਬਾਹਰ ਬੈਠੇ ਨੇਗੇ, ਉਹ ਹੁਣ ਚੱਕਿਆ ਜਾਊਗਾ ਜਾਂ ਉਸੇ ਤਰ੍ਹਾਂ ਜਾਰੀ?
ਹਾਂਜੀ, ਬਿਲਕੁਲ, ਉਹ ਕਿਸਾਨਾਂ ਨਾਲ ਸਾਡੀ ਗੱਲ ਹੋਈ ਹੈ, ਉਹਨੂੰ ਦੱਸਿਆ ਵੀ ਅਸੀਂ ਤਾਂ ਕਾਨੂੰਨ ਮੁਤਾਬਕ ਇੱਥੇ ਅਸੀਂ ਕਾਰਵਾਈ ਕਰਾਂਗੇ, ਤੁਸੀਂ ਆਪਣਾ ਜੋ ਹੈ ਲੈਟਰ ਸਾਨੂੰ ਦਿਓ। ਪਰ ਦੋਨੋਂ ਪਾਰਟੀਆਂ ਨੇ ਇਸ ਗੱਲ ਦੀ ਜ਼ਰੂਰਤ ਹੈ ਵੀ ਅਸੀਂ ਬੈਠ ਕੇ ਆਪਸ 'ਚ ਗੱਲ ਕਰਾਂਗੇ।
ਜੀ ਸਰ।
ਤੇ ਹੁਣ 2 ਦਿਨਾਂ ਤੱਕ ਹੋ ਸਕਦਾ ਕੋਈ ਮਸਲਾ ਹੱਲ ਹੋਣ?
ਬਿਲਕੁਲ ਸ਼ੋਰ ਜੀ, ਉਹ ਆਪਸ 'ਚ ਬੈਠ ਕੇ ਗੱਲ ਕਰ ਰਹੇ ਨੇ, ਐਮੀਕੇਬਲੀ ਜੇ ਕੋਈ ਮਸਲਾ ਹੱਲ ਹੁੰਦਾ ਤਾਂ ਬਹੁਤ ਵਧੀਆ ਗੱਲ ਹੈ।
ਓਕੇ।